ਜਦੋਂ ਮੁੱਖ ਮੰਤਰੀ ਬਣੇ ਨਵੇਂ ਨਵੇਂ, ਉਸ ਘਰ 'ਚ ਗਏ, ਉੱਥੇ ਪ੍ਰੋਟੋਕਾਲ ਹੈ, ਮੇਰੇ ਵਾਲੇ ਰੂਮ 'ਚ ਇੱਕ ਬੈਲ ਹੈ ਵੀ ਜੇ ਕੁਛ ਕਿਸੇ ਨੂੰ ਬੁਲਾਉਣਾ ਬੈਲ ਮਾਰ ਦਿਓ, ਕੋਈ ਸਾਈਨ ਸੂਨ ਕਰਨੇ ਜਾਂ ਕਿਸੇ ਨੂੰ ਪੀਏ ਨੂੰ ਬੁਲਾਉਣਾ, ਕਿਉਂਕਿ ਬੇਬੇ ਸੱਤ ਵਜੇ ਸੌਂ ਜਾਂਦੀ ਹੈ। ਬੇਬੇ ਉਦੋਂ ਤੱਕ ਸੁੱਤੀ ਪਈ ਸੀ, ਨੌ ਦਸ ਵਜੇ ਦੀ ਗੱਲ ਹੈ। ਉਹ ਕੋਈ ਕੰਮਕਾਰਾਂ ਵਾਸਤੇ ਫਾਈਲਾਂ ਫੂਲਾਂ ਪੜ੍ਹਨੀਆਂ ਸੀ ਕੁਛ, ਮੈਂ ਬੈਲ ਮਾਰਤੀ, ਫਿਰ ਫਿਰ ਬੈਲ ਮਾਰਤੀ, ਫਿਰ ਰੋਟੀ ਵਾਸਤੇ ਬੈਲ ਮਾਰਤੀ। ਅਗਲੇ ਦਿਨ ਸਵੇਰੇ ਬੇਬੇ ਕਹਿੰਦੀ ਪਤਾ ਨਹੀਂ, ਕਹਿੰਦੀ ਕੌਣ ਸੀ ਰਾਤ ਆਪਣੀਆਂ ਬੈਲਾਂ ਮਾਰ ਮਾਰ ਭੱਜੀ ਗਿਆ ਭਾਈ। ਮੈਂ ਕਿਹਾ ਬੇਬੇ ਆਪਣੇ ਘਰ ਦੀ ਕੋਈ ਬੈਲ ਮਾਰਦਾ ਹੈ, ਇਹ ਮੈਂ ਹੀ ਮਾਰਦਾ ਤਾਂ ਤੋਂ। ਕਹਿੰਦੀ ਅੱਛਾ ਹੈਗੀ ਤਾਂ ਉਹੀ ਸੀ, ਕਹਿੰਦੀ ਜਿਹੜੀ ਬਾਹਰ ਖੁਲਾਉਣ ਵਾਸਤੇ ਹੁੰਦੀ ਹੈ। ਸੋ ਉਹ ਮਾਵਾਂ ਨੇ, ਪਰ ਮੈਂ ਤੁਹਾਨੂੰ ਕਹਿਣਾ ਕਿ ਮਾਂ ਭਾਵੇਂ ਪੜ੍ਹੀ ਹੈ, ਭਾਵੇਂ ਪੀ ਐਚ ਡੀ ਹੈ, ਭਾਵੇਂ ਬਹੁਤ ਜੋ ਮਰਜ਼ੀ, ਮਾਂ ਦਾ ਕੋਈ ਕਰਜ਼ਾ ਨਹੀਂ ਲਾਹ ਸਕਦਾ, ਮਾਂ ਤੋਂ ਵੱਡਾ ਨਹੀਂ ਕੋਈ ਹੋ ਸਕਦਾ, ਕੋਈ ਰਿਸ਼ਤਾ ਮਾਂ ਦੇ ਸਾਕ ਵਰਗਾ ਨਹੀਂ ਹੈਗਾ। ਸੋ ਇਸ ਕਰਕੇ ਮਾਵਾਂ ਜਿਉਣ, ਸਾਡੀਆਂ ਧੀਆਂ ਭੈਣਾਂ ਜਿਉਣ, ਸਾਡੇ ਗੱਭਰੂ ਪੁੱਤ ਜਵਾਨ ਮੱਲਾਂ ਮਾਰਨ, ਤੰਦਰੁਸਤ ਰਹਿਣ ਔਰ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ।